ਅੱਜ ਦੀ ਵੀਡੀਓ ਵਿੱਚ ਬਾਈ ਪੰਜ ਗਾਵਾਂ ਦੀ ਵੀਡੀਓ ਬਣਾਈ ਆ, ਪੰਜੇ ਸਿਰੇ ਦੀਆਂ, ਦੋ ਤਾਜ਼ੀਆਂ ਸੂਈਆਂ, ਤਿੰਨ ਗੱਭਣਾਂ ਨੇ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲਿਓ ਭਰਾ।
ਨੜਿਨਵੇਂ ਇੱਕ ਉਨਾਹਠ ਸਤਾਨਵੇਂ ਇੱਕ ਸੱਤਰ।
ਹੂੰ ਆ ਕਿਹੜਾ ਸੂਆ ਸੂਈ ਆ ਵੀਰੇ?
ਇਹ ਦੂਜਾ ਸੂਆ ਸੂਈ ਆ ਜੀ।
ਕਦੋਂ ਸੂਈ ਆ ਵੀਰੇ?
ਇਹ ਕੱਲ ਸੂਈ ਆ ਜੀ।
ਬੱਚਾ ਕੀ ਦੇਤਾ?
ਬੱਸਾ ਦਿੱਤਾ ਡਾਕਟਰ।
ਬੱਚਾ ਦੇਤਾ ਬਾਈ।
ਦੁੱਧ ਵੀਹ ਬਾਈ ਕਿਲੋ ਦੇਈਓ ਵੀਰੇ, ਬਹੁਤ ਚੰਗਾ ਚੋਣ ਚਾਣਾ, ਥੋੜੇ ਥਣ ਤੇ ਭਲ ਹੈਗੀ ਹੈ।
ਠੀਕ ਆ। ਠੀਕ ਆ ਬਾਈ, ਹੁਣ ਕਿੰਨਾ ਬੋਲਾ ਬਾਈ?
ਹੁਣ ਪੰਦਰਾਂ ਕਿਲੋ ਬੋਲੀ ਤਿਆਰ ਆ ਜੀ।
ਠੀਕ ਆ ਬਾਈ, ਕੀ ਮੁੱਲ ਆ ਇਹਦਾ ਬਾਈ?
ਮੁੱਲ ਬਸ ਪਚੱਤਰ ਤੋਂ ਹਜ਼ਾਰ ਛੋੜ ਆ ਜੀ।
ਠੀਕ ਆ ਬਾਈ, ਤੇ ਆ ਐਰਸ਼ਾਇਰ ਆ ਗਈ?
ਐਰ ਸ਼ਹਿਰ ਆ ਗਈ ਜੀ।
ਕਿਹੜਾ ਸੂਆ ਸੂਈ ਆ?
ਇਹ ਸੂਆ ਦੂਜਾ ਜੀ।
ਕਦੋਂ ਸੂਈ ਆ ਵੀਰੇ?
ਇਹ ਵੀ ਕੱਲ ਹੀ ਸੂਈ ਹੈ, ਕੱਲ੍ਹ- ਅੱਜ ਦੂਜਾ ਤੀਜਾ ਦਿਨ ਆ ਬਸ ਜੀ।
ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ
ਐਰਸ਼ਾਇਰ ਬਰੀਡ ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ ਇਹਦੀ ਬਾਈ। ਤੇ ਕੀ ਮੁੱਲ ਆ ਇਹਦਾ ਜਾਇਜ਼?
ਇੱਕ ਦਸ ਤੋਂ ਹਜ਼ਾਰ ਛੋੜ ਆ ਜੀ।
ਇੱਕ ਲੱਖ ਦਸ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਹੋ ਜਾਊਗਾ। ਚੰਗੇ ਬੋਲੇ ਤੇ ਸਟਾਰਟ ਹੈ। ਕਿੰਨਾ ਬੋਲਾ ਹੁਣ ਬਾਈ ਇਹਦੇ ਥੱਲੇ?
ਬੋਲਾ ਥੱਲੇ ਬਾਈ ਤੇਈ ਕਿਲੋ ਆ ਜੀ।
ਓਕੇ ਬਾਈ, ਤੇ ਆਹ ਬੈਡ ਕਿੰਨੇ ਦਿਨ ਲਊ?
ਇਹ ਵੈੜ ਹਫਤਾ ਕ ਲਊ ਵੱਡੇ ਵੀਰੇ, ਪੰਜ ਦਿਨ ਲੈ ਜੇ, ਹਫਤਾ ਲੈ ਜੇ।
ਠੀਕ ਆ।
ਇਹ ਦੁੱਧ ਪੱਚੀ ਕਿਲੋ ਪਲੂਣ ਦਾ ਦਿੱਤਾ ਵਾ, ਹੁਣ ਬਸ ਤਿਆਰੀ 'ਚ ਹੀ ਹੈ ਸੂਣ ਦੀ।
ਮੁੱਲ ਬਾਈ ਇਹਦਾ?
ਮੁੱਲ ਬਸ ਇੱਕ ਪੰਦਰਾਂ ਤੋਂ ਹਜ਼ਾਰ ਛੋੜ ਆ।
ਤੇ ਆਹ ਬੈਡ ਬਾਈ?
ਇਹ ਵੀਰੇ ਦੂਜਾ ਸੂਆ, ਇਹਨੇ ਪਲੂਣ ਨੇ ਬਾਈ ਤੇਈ ਕਿਲੋ ਦਿੱਤਾ, ਹੁਣ ਪੱਚੀ ਪਲੱਸ ਦੇ ਦੂ, ਕ੍ਰਾਸ ਬਰੀਡ 'ਚ ਆ ਗਈ।
ਹੂੰ ਠੀਕ ਆ। ਕੀ ਮੁੱਲ ਆ ਇਹਦਾ ਬਾਈ?
ਅੱਸੀ ਚੋਂ ਬਸ ਦੋ ਛੋੜ ਆ।
ਠੀਕ ਆ ਬਾਈ, ਅੱਸੀ ਹਜ਼ਾਰ ਚੋਂ ਬਾਈ ਕਹਿੰਦਾ ਦੋ ਹਜ਼ਾਰ ਮਾਨਤਾਨ ਕਰ ਦਿਆਂਗੇ। ਤੇ ਅੱਗੇ ਆ ਗਿਆ ਬਾਈ ਡਾਇਮੰਡ ਪੀਸ, ਕਿੰਨੇ ਦਿਨ ਲਊ ਬੈਡ ਇਹ?
ਇਹ ਵੀਹ ਪੱਚੀ ਦਿਨ ਦੀ ਕੱਚੀ ਆ ਜੀ।
ਓਕੇ ਬਾਈ,
ਬੰਦੇ ਨੇ ਮਹੀਨਾ ਕਹਿ ਕੇ ਦੇ, ਪੰਜ ਦਿਨ ਆਪਣੇ ਕੋਲ ਆਈ ਨਹੀਂ ਹੋ ਗਏ।
ਠੀਕ ਆ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਚਾਲੀ ਪਲੱਸ ਦਊ ਵੱਡੇ ਵੀਰੇ।
ਠੀਕ ਆ। ਕੱਦ ਹੀ ਬੋਲਾ ਯਾਰ ਹਨਾ ਕਰਮ ਵਾਲੀ, ਫੁੱਲ ਕੱਦ, ਫੁੱਲ ਬਰੀਡ ਬਾਈ, ਕਿਆ ਬਾਤ ਆ।
ਕੱਦ ਇੱਕ ਨੰਬਰ ਆ ਜੀ।
ਦੋ ਦੰਦ, ਦੋ ਦੰਦ ਬਾਈ, ਪਹਿਲਾ ਸੂਆ, ਪਲੀ ਵੀ ਬਾਹਲੀ ਆ ਬਾਈ।
ਹਾਂਜੀ, ਦੋ ਦੰਦ ਆਪਾਂ ਵੀਡੀਓ ਦਿਖਾਤੀ। ਹਾਂਜੀ, ਬਸ ਇੱਕ ਤੀਹ ਅੱਜ ਲਵਾਂਗੇ ਬੱਸੀ ਦਾ ਡਾਕਟਰ, ਦੋ ਲੱਖ ਰੁਪਏ ਦੀ ਹੈ।
ਕੀ ਮੁੱਲ ਆ ਫਿਰ ਇਹਦਾ ਕੱਚੀ ਦਾ ਅੱਜ? ਹੂੰ ਬੜ ਚੰਗੀ ਬਹੁਤ ਆ, ਬਾਹਲਾ ਵੱਡਾ ਕੱਦ ਆ ਬਾਈ ਕਰਮ ਵਾਲੀ ਦਾ, ਫੁੱਲ ਪਲੀ ਵੀ ਆ ਬਾਈ। ਧੰਨਵਾਦ।